ਦੋਸਤੋ, ਅੱਜ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋ ਰਹੇ ਹਾਂ। ਅੱਜ ਅਸੀਂ ਬਣਾਵਾਂਗੇ ਇੱਕ ਸਪੈਸ਼ਲ ਮਸਾਲਾ, ਜਿਸ ਦੇ ਨਾਲ ਤੁਸੀਂ ਘਰ ਦੇ ਵਿੱਚ ਦਹੀਂ ਭੱਲਾ ਜਾਂ ਹੋਰ ਕਿਸੇ ਤਰ੍ਹਾਂ ਦੀ ਵੀ ਕੋਈ ਚਾਟ ਬਣਾਉਣੀ ਹੈ ਤਾਂ ਸਿਰਫ ਇੱਕ ਮਸਾਲੇ ਦੇ ਨਾਲ ਹੀ ਤਿਆਰ ਕਰ ਸਕਦੇ ਹੋ। ਜਿਨ੍ਹਾਂ ਵੀਰਾਂ ਭੈਣਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਜੀ।
ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫਿਰ ਤੋਂ ਆਪ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ CAPITAL'S FOOD ਦੇ ਵਿੱਚ।
ਲਓ, ਸ਼ੁਰੂ ਕਰਦੇ ਹਾਂ ਆਪਾਂ ਮਸਾਲਾ ਬਣਾਉਣਾ। ਮਸਾਲਾ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਅਸੀਂ ਇੱਥੇ 15 ਤੋਂ 20 ਪੀਸ ਮਿਰਚ, ਦੋਸਤੋ ਇੱਥੇ ਅਸੀਂ ਜੋ ਲਾਲ ਮਿਰਚ ਲਈ ਹੈ, ਇਹ ਜ਼ਿਆਦਾ ਕੌੜੀ ਨਹੀਂ ਲਈ, ਤੇ ਨਾਲ ਹੀ ਅਸੀਂ ਲਿਆ 2 ਵੱਡੇ ਚਮਚ ਕਾਲੀ ਮਿਰਚ ਤੇ 1 ਕੱਪ ਲਿਆ ਅਸੀਂ ਜੀਰਾ, ਜਾਂ ਤੁਸੀਂ ਇੱਥੇ 60 ਤੋਂ 70 ਗ੍ਰਾਮ ਜੀਰਾ ਧੋਲ ਕੇ ਵੀ ਲੈ ਸਕਦੇ ਹੋ। ਤੇ ਨਾਲ ਹੀ ਅਸੀਂ ਪੁਦੀਨੇ ਦੇ ਪੱਤੇ ਸੁਕਾ ਕੇ ਰੱਖੇ ਹੋਏ ਸੀ, ਉਹ 1 ਕੱਪ, ਤੇ ਨਾਲ ਹੀ ਅਸੀਂ ਇੱਥੇ ਕਾਲਾ ਨਮਕ 4 ਵੱਡੇ ਚਮਚ। ਕਾਲਾ ਨਮਕ ਅਸੀਂ ਇੱਥੇ ਸਾਬਤ ਲਿਆ ਸੀ, ਉਹਨੂੰ ਥੋੜ੍ਹਾ ਜਿਹਾ ਮੋਟਾ-ਮੋਟਾ ਕੁੱਟ ਲਿਆ, ਤੇ ਤੁਸੀਂ ਚਾਹੋ ਤਾਂ ਪੀਸਿਆ ਹੋਇਆ ਨਮਕ ਵੀ ਲੈ ਸਕਦੇ ਹੋ। ਤੇ ਨਾਲ ਹੀ ਸਾਡੇ ਕੋਲ ਹੈਗੇ 3 ਚਮਚ ਚਾਟ ਮਸਾਲਾ। ਸਭ ਤੋਂ ਪਹਿਲਾਂ ਅਸੀਂ ਕੀ ਕਰਨਾ, ਇੱਕ ਪੈਨ ਗਰਮ ਕਰਨਾ। ਪੈਨ ਗਰਮ ਕਰਕੇ ਅਸੀਂ ਉਸ ਦੇ ਵਿੱਚ ਆਪਣੀਆਂ ਜੋ ਮਿਰਚਾਂ ਨੇ, ਲਾਲ ਸੁੱਕੀਆਂ ਮਿਰਚਾਂ, ਉਹਨਾਂ ਨੂੰ ਪਾਵਾਂਗੇ। ਇਹਨਾਂ ਦੇ ਵਿੱਚੋਂ ਆਪਾਂ ਜੋ ਨਮੀ ਹੈ ਉਹ ਕੱਢ ਦੇਵਾਂਗੇ। ਵੈਸੇ ਪਹਿਲਾਂ ਅਸੀਂ ਮਿਰਚਾਂ ਨੂੰ ਧੁੱਪ ਦੇ ਵਿੱਚ ਸੁਕਾ ਕੇ ਰੱਖਿਆ ਸੀ। ਅਗਰ ਤੁਸੀਂ ਇਹਨਾਂ ਨੂੰ ਰੋਸਟ ਨਹੀਂ ਕਰਨਾ ਤਾਂ ਧੁੱਪ ਵੀ ਸੁਕਾ ਕੇ ਇਸੇ ਤਰ੍ਹਾਂ ਹੀ ਵਰਤ ਸਕਦੇ ਹੋ। 1 ਤੋਂ 2 ਮਿੰਟ ਦੇ ਵਿੱਚ ਹੀ ਆਪਣੀਆਂ ਮਿਰਚਾਂ ਚੰਗੀ ਤਰ੍ਹਾਂ ਰੋਸਟ ਹੋ ਜਾਣਗੀਆਂ, ਇਹਨਾਂ ਦੇ ਵਿੱਚੋਂ ਸਾਰੀ ਨਮੀ ਨਿਕਲ ਜਾਵੇਗੀ। ਲਓ, ਹੁਣ ਆਪਣੇ ਕੋਲ ਜੋ ਮਿਰਚਾਂ ਦੇ ਵੱਡੇ ਪੀਸ ਨੇ, ਉਹਨਾਂ ਨੂੰ ਤੁਸੀਂ ਤੋੜ ਕੇ ਵੀ ਪਾ ਸਕਦੇ ਹੋ। ਅਗਰ ਛੋਟੇ ਪੀਸ ਆ ਤਾਂ ਉਹਨਾਂ ਨੂੰ ਇਸੇ ਤਰ੍ਹਾਂ ਰੋਸਟ ਕਰ ਸਕਦੇ ਹੋ। ਮੇਰੇ ਕੋਲ ਮਿਰਚਾਂ ਥੋੜ੍ਹੇ ਜਿਹੇ ਵੱਡੇ ਸਾਈਜ਼ ਦੀਆਂ ਨੇ, ਕਸ਼ਮੀਰੀ ਮਿਰਚ ਵੀ ਹੈ ਵਿੱਚ, ਮਿਕਸ ਮਿਰਚਾਂ ਮੇਰੇ ਕੋਲ, ਤੇ ਇਹਨਾਂ ਨੂੰ ਅਸੀਂ ਤੋੜ ਤੋੜ ਕੇ ਹੀ ਰੋਸਟ ਕਰ ਲਵਾਂਗੇ। ਲਓ, ਆਪਣੀਆਂ ਮਿਰਚਾਂ ਚੰਗੀ ਤਰ੍ਹਾਂ ਰੋਸਟ ਹੋ ਚੁੱਕੀਆਂ ਨੇ। ਹੁਣ ਅਸੀਂ ਇਹਨਾਂ ਨੂੰ ਇੱਕ ਅਲੱਗ ਪਲੇਟ ਦੇ ਵਿੱਚ ਠੰਡੇ ਹੋਣ ਦੇ ਲਈ ਰੱਖ ਦੇਵਾਂਗੇ ਤੇ ਇਸੇ ਹੀ ਪੈਨ ਨੂੰ ਅਸੀਂ ਦੁਬਾਰਾ ਵਰਤਾਂਗੇ। ਪੈਨ ਗਰਮ ਹੈ, ਇਸ ਦੇ ਵਿੱਚ ਅਸੀਂ ਪਾਵਾਂਗੇ ਜੋ ਆਪਾਂ ਜੀਰਾ ਲਿਆ ਸੀ 60 ਤੋਂ 70 ਗ੍ਰਾਮ ਜਾਂ 1 ਕੱਪ ਤੁਸੀਂ ਲੈ ਸਕਦੇ ਹੋ। ਹੌਲੀ ਹੌਲੀ ਇਸ ਨੂੰ ਆਪਾਂ ਰੋਸਟ ਕਰਦੇ ਜਾਵਾਂਗੇ। ਰੋਸਟ ਕਰਦੇ ਹੋਏ 1 ਤੋਂ 2 ਮਿੰਟ ਦੇ ਵਿੱਚ ਲਓ ਆਪਣਾ ਜੀਰਾ ਰੋਸਟ ਹੋ ਗਿਆ। ਹੁਣ ਆਪਾਂ ਇਸ ਦੇ ਵਿੱਚ ਜੋ 2 ਵੱਡੇ ਚਮਚ ਕਾਲੀ ਮਿਰਚ ਲਈ ਸੀ ਉਹ ਵੀ ਪਾ ਦੇਵਾਂਗੇ ਤੇ ਲਓ ਆਪਣਾ ਇਹ ਮਸਾਲਾ ਵੀ ਚੰਗੀ ਤਰ੍ਹਾਂ 2 ਤੋਂ 3 ਮਿੰਟ ਦੇ ਵਿੱਚ ਹੀ ਰੋਸਟ ਹੋ ਜਾਵੇਗਾ। ਇਸ ਨੂੰ ਆਪਾਂ ਸਲੋ ਸੇਕ ਦੇ ਉੱਪਰ ਹੀ ਰੋਸਟ ਕਰਾਂਗੇ ਤਾਂ ਜੋ ਇਸ ਦੀ ਜੀਰੇ ਦੇ ਵਿੱਚ ਜਾਂ ਮਿਰਚਾਂ ਦੇ ਵਿੱਚ ਨਮੀ ਹੈ ਚੰਗੀ ਤਰ੍ਹਾਂ ਨਿਕਲ ਜਾਵੇ। ਇਸ ਨੂੰ ਆਪਾਂ ਹਿਲਾਉਂਦੇ ਹੋਏ ਰੋਸਟ ਕਰਦੇ ਜਾਵਾਂਗੇ। ਦੋਸਤੋ, ਇਹ ਮਸਾਲਾ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਵੇਗਾ। ਲਓ, ਆਪਣਾ ਜੀਰਾ ਤੇ ਕਾਲੀਆਂ ਮਿਰਚਾਂ ਰੋਸਟ ਹੋ ਗਈਆਂ। ਹੁਣ ਆਪਾਂ ਇਹਨਾਂ ਨੂੰ ਪਹਿਲਾਂ ਵਾਲੀ ਮਿਰਚਾਂ ਵਾਲੀ ਪਲੇਟ ਦੇ ਵਿੱਚ ਹੀ ਅਲੱਗ ਕੱਢ ਲਵਾਂਗੇ ਤੇ 5 ਤੋਂ 7 ਮਿੰਟ ਦੇ ਲਈ ਠੰਡੇ ਹੋਣ ਦੇ ਲਈ ਰੱਖ ਦਾਂਗੇ। ਲਓ, ਆਪਣੇ ਸਾਰੇ ਮਸਾਲੇ ਚੰਗੀ ਤਰ੍ਹਾਂ ਠੰਡੇ ਹੋ ਚੁੱਕੇ ਨੇ। ਹੁਣ ਆਪਾਂ ਇੱਕ ਮਿਕਸੀ ਦੇ ਜਾਰ ਵਿੱਚ ਇਸ ਨੂੰ ਪਾ ਕੇ ਹਲਕੇ ਹਲਕੇ ਚੱਕਰਾਂ ਤੇ ਪੀਸਾਂਗੇ ਤੇ ਇਸ ਨੂੰ ਆਪਾਂ ਰੁਕ ਰੁਕ ਕੇ ਪੀਸਾਂਗੇ। ਇਸ ਦੇ ਵਿੱਚ ਹੁਣ ਆਪਾਂ ਜੋ ਆਪਣੇ ਕੋਲ ਨਮਕ ਸੀ ਉਹ ਵੀ ਐਡ ਕਰ ਲਿਆ ਤੇ ਨਾਲ ਹੀ ਅਸੀਂ ਜੋ ਆਪਣੇ ਕੋਲ ਪੁਦੀਨੇ ਦੇ ਪੱਤੇ ਸੀ ਸੁਕਾ ਕੇ ਲਏ, ਉਹਨਾਂ ਨੂੰ ਵੀ ਇਸ ਦੇ ਵਿੱਚ ਐਡ ਕਰ ਦੇਵਾਂਗੇ ਤਾਂ ਨਾਲ ਹੀ ਅਸੀਂ ਪਾ ਦੇਵਾਂਗੇ ਚਾਟ ਮਸਾਲਾ। ਤੇ ਦੋਸਤੋ, ਇਹ ਮਸਾਲਾ ਸਿਰਫ 5 ਤੋਂ 7 ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਵੇਗਾ। ਇਸ ਨੂੰ ਆਪਾਂ ਲਓ ਹੁਣ ਪੀਸਾਂਗੇ ਬਿਲਕੁਲ ਸਲੋ ਤੇ, ਤੇ ਨਾਲ ਹੀ ਇਸ ਨੂੰ ਆਪਾਂ ਰੁਕ ਰੁਕ ਕੇ ਪੀਸਣਾ, ਦੇਖ ਦੇਖ ਕੇ ਪੀਸਣਾ, ਤਾਂ ਜੋ ਆਪਣਾ ਮਿਕਸੀ ਵੀ ਗਰਮ ਨਾ ਹੋਵੇ ਤੇ ਆਪਣਾ ਮਸਾਲਾ ਥੱਲੇ ਨਾ ਲੱਗੇ। ਲਓ, ਇਸ ਨੂੰ ਆਪਾਂ ਥੋੜ੍ਹਾ ਜਿਹਾ ਬਰੀਕ ਹੀ ਪੀਸਣਾ। ਅਗਰ ਤੁਸੀਂ ਚਾਹੋ ਤਾਂ ਇਸ ਨੂੰ ਥੋੜ੍ਹਾ ਜਿਹਾ ਮੋਟਾ ਵੀ ਰੱਖ ਸਕਦੇ ਹੋ, ਉਸ ਦੇ ਵਿੱਚੋਂ ਜੀਰੇ ਦਾ ਟੈਕਸਚਰ ਤੁਹਾਨੂੰ ਪੂਰਾ ਚੰਗੀ ਤਰ੍ਹਾਂ ਆਵੇਗਾ। ਪਰ ਮੈਂ ਇਸ ਨੂੰ ਥੋੜ੍ਹਾ ਜਿਹਾ ਹੋਰ ਬਰੀਕ ਕਰ ਲਵਾਂਗਾ। ਲਓ, ਆਪਣਾ ਮਸਾਲਾ ਬਣ ਕੇ ਇੱਕਦਮ ਤਿਆਰ ਹੈ। ਇਸ ਮਸਾਲੇ ਨਾਲ ਤੁਸੀਂ ਦਹੀਂ ਭੱਲਾ ਜਾਂ ਕਿਸੇ ਵੀ ਤਰ੍ਹਾਂ ਦੀ ਚਾਟ ਬਣਾ ਸਕਦੇ ਹੋ ਘਰ ਦੇ ਵਿੱਚ।